ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ? ਅਸੀਂ ਤੇ ਬਿਲਕੁਲ ਠੀਕ ਠਾਕ ਹਾਂ ਤੇ ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਲੱਗੀ ਏ ਬਣਾਉਣ Coconut ਮਿਲਕ ਸ਼ੇਕ। ਨਵਦੀਪ ਕਹਿੰਦੀ ਏ ਵੀ ਮੈਂ ਇੱਕ ਵਾਰੀ ਪੀਤਾ ਸੀ, ਬਹੁਤ ਟੇਸਟੀ ਸੀ, ਤੇ ਕਹਿੰਦੀ ਅੱਜ ਤੁਹਾਨੂੰ ਵੀ ਬਣਾ ਕੇ ਪਿਆਉਣਾ ਹੈ। ਤੇ ਵੇਖਦੇ ਆ ਭਲਾ ਕਿੱਦਾਂ ਦਾ ਬਣਾਉਂਦੀ ਏ ਤੇ ਤੁਹਾਨੂੰ ਵੀ ਵਿਖਾਉਂਦੇ ਆ। ਪਹਿਲਾਂ ਡਈ ਉਹਨੂੰ ਕੁੱਟਣ, ਹੁਣ ਪਤਾ ਨਹੀਂ ਕੀ ਤੋੜਤਾ ਏ।
ਪਤਾ ਨਹੀਂ ਹੁਣ ਆਹ ਟੁੱਟਾ ਹੈ ਕਿ ਆਹ ਟੁੱਟਾ ਹੈ। ਕੋਈ ਨਾ ਹੋਈ ਪਿਆਉਂਦੀ ਪਿਆਉਂਦੀ ਨੁਕਸਾਨ ਕਰਦੀ ਸਾਡਾ। ਟੁੱਟ ਗਿਆ ਇਹ।
ਕੀ ਵੇਲਣ?
ਆਹ ਵੇਲਣਾ ਤੇ ਬਚ ਗਿਆ, ਤੇ ਜੇ ਟੁੱਟ ਜਾਂਦਾ ਫਿਰ ਫਿਰ ਬਾਅਦ
ਅੱਛਾ, ਮੈਂ ਵੇਲਣਾ ਟੁੱਟ ਗਿਆ। ਤੇ ਇਹਦੇ ਚ ਕੀ ਕੀ ਪਾਓਗੇ ਜੀ?
ਇਹਦੇ ਵਿੱਚ ਪੈਣਾ ਵਾ ਇੱਕ ਤੇ ਜਿਹੜੀ ਗਿਰੀ।
ਉਹ ਉਹ ਭਾਈ, ਉਹ ਕਿੱਡੀ ਵਧੀਆ ਕੌਲੀ ਜੀ ਬਣੀ ਓ।
ਆਹੋ, ਮਸਤ ਚੁੰਨੀ। ਇਹਦੇ ਵਿੱਚ ਇੱਕ ਤੇ ਆ ਗਿਰੀ ਪੈਣੀ ਆ ਤੇ ਇਹਦੇ ਚ ਦੁੱਧ ਪਾ ਪਾ ਕੇ ਤੇ ਇਹਨੂੰ ਗ੍ਰਾਈਂਡ ਕਰਕੇ ਤੇ ਛਾਣ ਕੇ ਇਹਦਾ ਮਿਕਸ, ਮਤਲਬ ਕਿ ਦੁੱਧ ਕੱਢਣਾ ਵਾ।
ਠੀਕ ਆ। ਇਹਦਾ ਹਾ ਜਿਹੜਾ ਹੁਣ ਬੂਰਾ ਜਿਹਾ ਉਹ ਆਪਣਾ ਕੱਢ ਦੇਣਾ।
ਹੂੰ ਹੂੰ ਹੋਰ ਪਾਉਣ ਲੱਗ ਪਿਆ।
ਇਹ ਤੇ ਫਿਰ ਉਹ ਹੋ ਗਿਆ ਜਿੱਦਾਂ ਉਹਦਾ ਰਗੜਾ ਲਾਈਦਾ ਵਾ ਗਿਰੀਆਂ ਦਾ, ਖਸਖਸ ਦਾ।
ਆਹੋ। ਹੂੰ। ਟੁੱਟਾ ਨਹੀਂ ਰਿਹਾ, ਸਖਤ ਬੜਾ ਵਾ। ਵੇਲਣਾ ਭਾਵੇਂ ਟੁੱਟ ਗਿਆ।
ਹੋਊਗਾ ਹੀ ਕੁਛ ਨਾ ਕੁਛ, ਕੁਝ ਨਾ ਕੁਝ ਅਨੋਖਾ ਕਰਨ ਲੱਗੇ ਆ ਤੇ ਅਨੋਖਾ ਹੋਏਗਾ ਹੀ।
ਨਹੀਂ ਨਹੀਂ, ਬਚ ਗਿਆ।
ਇਹ ਉਹੀ ਹੈ ਜਿਹਨੂੰ ਆਂਦੇ ਬੱਸਾਂ ਸਟੈਂਡਾਂ ਦੇ ਵੇਚਦੇ ਆ, ਕੱਚੀ ਗਿਰੀ ਲੈ ਲੈ।
ਆਹੋ ਆਹੋ, ਵੈਸੇ ਵੀ ਨਾਲੇ ਠੰਡਾ ਹੁੰਦਾ ਆ।
ਠੀਕ ਹੈ।
ਉਦਾਂ ਤੇ ਆਪਾਂ ਕਿਤੇ ਕੱਚੀ ਗਿਰੀ ਖਾਣੀ, ਉਦਾਂ ਆਪਾਂ ਆਹ ਚੀਜ਼ ਨਹੀਂ ਨਾ ਖਾਂਦੇ ਹੈਗੇ। ਤੁਸੀਂ ਇੱਕ ਵਾਰੀ ਪੀ ਕੇ ਵੇਖਿਓ, ਵੇਖਿਓ ਕਿੰਨਾ ਟੇਸਟ ਹੁੰਦਾ।
ਹੂੰ।
ਮੈਂ ਵੀ ਇੱਕ ਵਾਰੀ ਪੀਤਾ ਵਾ, ਮੈਂ ਚੱਲ।
ਮੂੰਹੋਂ ਨਹੀਂ ਮੂੰਹੋਂ ਨਹੀਂ ਲੈਣਾ ਕਾ,
ਹਾਂ, ਮੈਂ ਵੈਸੇ ਜ਼ਿਆਦੀ ਵਾਰ ਤੇ।
ਫੜ ਕੇ ਲਾਉਣਾ ਪਏ ਭਾਵੇਂ।
ਸਹੀ ਗੱਲ ਆ। ਮੂੰਹੋਂ ਫੜ ਕੇ ਲਾਉਣਾ ਪੈਣਾ ਵਾ। ਯਾਰ ਆ ਨੀ ਗੱਲ ਬਣਨ ਦੀ।
ਲੱਗਦਾ ਮੈਨੂੰ ਆਉਣਾ ਪੈਣਾ ਹੈ।
ਆਉਣਾ ਪੈਣਾ ਤੁਹਾਨੂੰ, ਹੈ ਨੀ ਗੱਲ ਬਣਨ ਦੀ।
ਲਾ ਇੱਧਰ ਫੜਾ ਮੇਰੇ ਵੱਲ।
ਆਹ ਲਓ ਫੜੋ।
ਲਓ ਜੀ।
ਤੁਸੀਂ ਤੇ ਗਿਰੀ ਤੋੜ ਛੱਡੀ ਇਹਦੇ।
ਤੇ ਤੋੜਨੀ ਹੀ ਉਹ ਦੇਖ ਕੋਈ ਚੀਜ਼ ਅੱਛਾ ਪਤਾ
ਹਾਂਜੀ, ਪਾ ਦੋ।
ਉਤਰਾ ਵੀ ਤੋੜ ਕੇ ਹੀ ਉਹ ਚ ਪਾਉਣਾ।
ਹਾਂ, ਨਿੱਕੇ ਨਿੱਕੇ ਟੋਟੇ ਕਰਕੇ ਪਾਉਣੇ ਆ।
ਆ ਵੇ ਇਦਾਂ ਕਰਤਾ ਜੇ, ਚਲੋ ਕੋਈ ਨਹੀਂ।
ਹਮ।
ਜਿਹੜਾ ਉਹਨਾਂ ਹੁੰਦੀ ਆ ਇਸ ਤਰ੍ਹਾਂ ਦੀ, ਉਹਨਾਂ ਠੰਡੀ ਉਹ ਲਾਈ ਹੁੰਦੀ ਹਨਾ, ਬਰਫ ਬਰਫ ਦਾ ਤੇ ਪਾਣੀ ਹਨਾ।
ਉਹ ਪਾਣੀ ਪੂਣੀ ਵਿੱਚ ਰੱਖੀ ਹੁੰਦੀ ਨਾ, ਤਾਂ ਕਰਕੇ ਸੌਫਟ ਵੀ ਜ਼ਿਆਦਾ ਹੁੰਦੀ ਉਹ।
ਹੂੰ ਹੈਂ
ਉਹ ਸੌਫਟ ਵੀ ਜ਼ਿਆਦਾ ਹੁੰਦੀ ਹੈ। ਉਹ 'ਚ ਤੇ ਵਿੱਚ ਫਰਕ ਹੁੰਦਾ ਏ।
ਉਹ ਇਹ ਤੇ ਮੇਰੇ ਹਿਸਾਬ ਨਾਲ ਜਿੱਦਾਂ ਇਹ ਚ ਪਾਣੀ ਨਹੀਂ ਨਿਕਲਿਆ ਤੇ ਉਹ ਚ ਪਾਣੀ ਵੱਧ ਘੱਟ, ਜਿੱਦਾਂ ਨਾਰੀਅਲ ਵੀ ਪੀਵੀ ਦੇ ਨਾਰੀਅਲ ਪਾਣੀ ਇੱਕ ਹੁੰਦਾ ਕਿਹੜਾ ਮਲਾਈ ਵਾਲਾ,
ਹੂੰ। ਹੂੰ। ਹੂੰ।
ਇੱਕ ਚ ਹੁੰਦਾ ਵਾ ਪਾਣੀ ਵੱਧ, ਪਰ ਜਿਹੜਾ ਆਪਾਂ ਉਦੋਂ ਲਿਆ ਸੀ ਉਹ ਚ ਮਲਾਈ ਤੋਂ ਥੋੜਾ ਜਿਹਾ ਫਰਕ ਸੀ।
ਪੀਣ ਵਾਲਾ ਸਿਰਫ, ਹਾਂ। ਹੂੰ। ਹੂੰ।
ਉਹ ਲਿਆ ਸੀ ਪੂਰਾ ਫਾਇਦਾ
ਥੋੜੇ ਦਿਨ ਹੋਰ ਵਧੀਆ ਰਹਿ, ਹੋਰ ਵਧੀਆ ਕਹਿੰਦੇ, ਥੋੜੇ ਦਿਨ ਹੋਰ ਪਿਆ ਰਹਿੰਦਾ ਤੇ ਉਹ ਵੀ ਹਾਂ ਵਾਲਾ ਬਣ ਜਾਣਾ ਸੀ ਸੇਮ।
ਇਹ ਕਰਦਾ।
ਆ ਵੇਖੋ ਪਈ।
ਛੋਟੇ ਛੋਟੇ ਪੀਸ ਚ ਕੱਟ ਲੈਣਾ ਇਹਨੂੰ ਤੇ ਫਿਰ ਹੁਣ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ। ਇੱਕ ਵਾਰੀ ਧੋ ਲਿਆ ਵਾ ਇਹਨੂੰ।
ਇਹ ਗ੍ਰੈਂਡ ਇਤਨਾ ਸਿੱਧਾ ਕਿ ਜਾਂ ਵਿੱਚ ਕੁਛ ਪਾਉਣਾ ਵੀ?
ਦੁੱਧ ਪਾ ਕੇ।
ਪਾਣੀ ਬਿਲਕੁਲ ਨਹੀਂ ਪੈਣਾ ਇਹ 'ਚ?
ਪਾਣੀ ਆਪਣੀ ਮਰਜ਼ੀ ਆ, ਬਰਫ਼ ਵੀ ਪੈਣੀ ਆ, ਬਰਫ਼ ਪਾਣੀ ਹੁੰਦਾ ਵਾ।
ਅੱਛਾ, ਮੈਨੂੰ ਲੱਗਾ ਵੀ ਪਾਣੀ ਦੀ ਬਰਫ਼ ਬਣਦੀ ਆ, ਹੁਣ ਪਤਾ ਲੱਗਾ ਵੀ ਬਰਫ਼ ਪਾਣੀ ਹੁੰਦਾ ਵਾ।
ਯਾਰ ਤੁਸੀਂ ਤੁਸੀਂ ਬੜੇ ਚਲਾਕ ਹੋ। ਆਹੋ, ਬੇਇੱਜ਼ਤੀ ਬੜੀ ਕਰਦੇ ਵੇ।
ਲੈ, ਇਹ 'ਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਆ? ਮੈਨੂੰ ਸੱਚੀ ਨਹੀਂ ਪਤਾ ਹੈਗਾ।
ਨਾ ਚੰਗਾ, ਨਹੀਂ ਪਤਾ ਤੁਹਾਨੂੰ, ਹੁਣ ਪਤਾ ਲੱਗ ਗਿਆ ਨਾ।
ਯੈਸ।
ਠੀਕ ਹੈ, ਹੁਣ
ਉਹ ਉਹ ਤੇ ਢੱਕਣ ਤੇ ਲਾ ਲਓ।
ਲਾਉਣਾ ਵਾ, ਵੈਸੇ ਸ਼ੂ ਹੀ ਲਾਇਆ ਹਲੇ।
ਮੈਂ ਨਾ ਹੋਏ
ਤੂੰ ਵੀ ਵਿਚਾਰਾ ਸਾਡੇ ਵਰਗਾ, ਸਾਡਾ ਡੁਪਲੀਕੇਟ ਫੜ ਕੇ ਰੱਖਣਾ ਪੈਂਦਾ।
ਨਹੀਂ ਹਾਂ ਦੰਦਾ ਨਾ ਜਿੱਦਣ ਕਾਹਦਾ ਚਾਰਜਰ ਲੱਗੇ ਹਨ ਲਾਉਣ,
ਹੂੰ ਇਹ ਪਤਾ ਨਹੀਂ।
ਉਹ ਸੈੱਲਾਂ ਵਾਲੀ ਖਰੇ ਉਹ ਵਾਲੀ ਮਸ਼ੀਨ ਜੀ, ਉਹਦੇ ਕਰਕੇ ਇਦਾਂ ਦਾ ਹੋ ਗਿਆ।
ਹੂੰ ਇਹਨੂੰ ਵਿਚਾਰੇ ਨੂੰ
ਪਹਿਲਾਂ ਇਹਨੂੰ ਚਲਾਤੇ ਜਾਓ, ਚਲਾਤੇ ਜਾਓ।
ਹੁਣ ਆ ਪੇਸਟ ਬਣ ਗਿਆ ਵਾ ਤੇ ਇਹਨੂੰ ਆਪਾਂ ਛਾਨਣੀ ਨਾਲ ਜਾਂ ਕਿਸੇ ਪੌਣੇ 'ਚ ਪਾ ਕੇ ਤੇ ਨਿਚੋੜ ਲਾਂਗੇ।
ਇਦਾਂ ਕਰ, ਪਰਨਾ ਪਰਨਾ ਫੜ ਕੋਈ, ਉਹਦੇ 'ਚ ਸੌਖਾ ਰਹਿਣਾ ਵਾ।
ਹੂੰ ਪਰਨਾ ਕੀ ਆ, ਵੇਖੋ ਪੌਣੇ ਇਹਨਾਂ 'ਚ ਵੀ ਬੜਾ ਵਧੀਆ ਨਿਕਲਦਾ।
ਹਾਂ, ਕਿਉਂ ਵੀ ਪੌਣੀ ਦੇ ਵਿੱਚ ਉਹ ਵਾਲੀ ਗੱਲ ਨਹੀਂ ਬਣਨੀ, ਉਹ ਚੋਂ ਤਾਂ ਨਿਕਲ ਹੀ ਆਉਣਾ ਬਾਹਰ ਨੂੰ ਤਾਂ ਨੂੰ ਜਦੋਂ ਅਹ, ਭਾਰ ਪਾਇਆ ਤੇ।
ਹੂੰ ਹਾਂ, ਵੱਡੀ ਹੋਏ ਨਾ ਪੌਣੀ ਜਾਂ ਫੇਰ ਆ।
ਹਾਂ, ਨਹੀਂ ਨਹੀਂ, ਹਾਂ ਵਧੀਆ ਚੀਜ਼ ਆ।
ਆਹ ਡੱਬੇ 'ਚ ਕੱਢ ਲੈਂਦੇ ਆ।
ਇਹ 'ਚ ਪਾਣੀ ਵੀ ਪਾਇਆ ਜਾ ਸਕਦਾ ਮੇਰੇ ਖਿਆਲ ਨਾਲ ਕਿ ਨਹੀਂ, ਦੱਸੋ ਜੀ।
ਪਾ ਸਕਦੇ ਆ, ਪਰ ਮੈਨੂੰ ਲੱਗਦਾ ਕਿ ਦੁੱਧ ਪਾਇਆ ਜ਼ਿਆਦਾ ਟੇਸਟ ਬਣੇਗਾ। ਉਹ ਜਿਹੜੇ ਬਣਾ ਕੇ ਪਿਆਉਂਦੇ ਨੇ, ਉਹ ਤੇ ਪਾਣੀ ਵੀ, ਉਹ ਪਾਣੀ ਜ਼ਿਆਦਾ ਯੂਜ਼ ਕਰਦੇ ਨੇ, ਉਹ ਕਿਹੜਾ ਦੁੱਧ ਪਾਉਂਦੇ ਨੇ।
ਹੂੰ, ਜਿੱਦਾਂ ਆਪਾਂ ਕੇਲਿਆਂ ਵਾਲਾ ਜੂਸ ਵੀ ਪੀਂਦੇ ਆ, ਉਹ ਵੀ ਪੂਰਾ ਦੁੱਧ ਨਹੀਂ ਪਾਉਂਦੇ, ਵਿੱਚ ਪਾਣੀ ਹੁੰਦਾ।
ਹੂੰ ਹੂੰ ਹੁੰਦਾ ਮਿਕਸ।
ਤੇ ਆਪਾਂ ਬਣਾਈਏ ਤੇ ਨਵਦੀਪ ਕੌਰ ਕਹਿੰਦੀ ਏ ਕਿ ਇੱਕ ਬੂੰਦ ਨਹੀਂ ਪਾਣੀ ਪੈਣਾ ਚਾਹੀਦਾ।
ਅੱਛਾ ਯਾਰ, ਜੇ ਆਪ ਵੀ ਪਾਣੀ ਪਾ ਕੇ ਚੀਜ਼ ਪੀਣੀ ਹੈ ਤੇ ਫਿਰ ਕੀ ਫਾਇਦਾ ਵਾ? ਆਹੋ,
ਇਹ ਤਾਂ ਗੱਲ ਤੁਹਾਡੀ ਠੀਕ ਹੈ।
ਕਿ ਨਹੀਂ?
ਹੂੰ।
ਫਿਰ ਘਰੇ ਪੀਣ ਦਾ ਕੀ ਫਾਇਦਾ, ਫਿਰ ਬੰਦਾ ਉੱਥੇ ਜਾ ਕੇ ਪੀ ਆਏ।
ਲਓ ਜੀ,
ਆ ਬਣ ਗਿਆ Coconut ਮਿਲਕ। ਇਹਨੂੰ ਕੁੱਟ ਕੁੱਟ ਕੇ ਨਿਚੋੜਨਾ ਹੁਣ, ਇਹਦਾ ਪੂਰਾ ਜਲੂਸ ਕੱਢ ਦੇਣਾ।
ਕਚੁੰਬਰ ਕੱਢ ਦੇਣਾ ਇਹਦਾ ਤੇ।
ਹਾਂ, ਸਹੀ ਗੱਲ ਆ। ਤੇ ਮੁੜ ਕੇ ਉਸ ਤੋਂ ਬਾਅਦ ਜਿਹੜਾ ਵੇਸਟ ਬਣਨਾ ਬਚਣਾ ਵਾ ਨਾ, ਉਹ ਵੀ ਆਪਾਂ ਵੇਸਟ ਨਹੀਂ ਕਰਨਾ, ਉਹਦੀ ਵੀ ਬਣਾ ਲੈਣੀ ਆ ਬਰਫੀ।
ਅੱਛਾ। ਹੂੰ।
ਹੂੰ
ਬਰਫੀ ਜਿਹੜੀ ਉਦੋਂ ਬਣਾਈ ਸੀ ਬਹੁਤ ਜ਼ਿਆਦਾ ਸਵਾਦ ਸੀ ਹਨਾ।
ਹੂੰ ਇਹ ਬਣਾਵਾਂਗੇ।
ਉਦੋਂ ਸਾਡੇ ਵੱਲ ਆਏ ਸੀ ਪ੍ਰਾਹੁਣੇ, ਉਹਨਾਂ ਅੱਗੇ ਰੱਖੀ, ਪਹਿਲਾਂ ਆਂਦੇ ਨਹੀਂ ਖਾਣੀ ਨਹੀਂ ਖਾਣੀ।
ਹਾਂ, ਉਹ ਉਹ ਆਪਾਂ ਬਣਾਈ ਸੀ ਮਲਾਈ ਬਰਫੀ ਹੈ ਨਾ, ਉਹ ਬੜੀ ਟੇਸਟ ਬਣੀ।
ਹੂੰ ਤੇ ਜਦੋਂ ਨਵਦੀਪ ਆਂਦੀ ਵੀ ਨਹੀਂ ਖਾਣੋ, ਕੋਈ ਨਹੀਂ ਖਾਓ ਖਾਓ, ਇਹਨੂੰ ਵਿੱਚੋਂ ਇਹ ਸੀ ਵੀ ਮੈਂ ਬਣਾਈ ਹੈ ਤੇ ਪਤਾ ਲੱਗੇ ਵੀ ਹੈ ਕਿੱਦਾਂ ਦੀ ਹੈ। ਤਾਂ ਉਹ ਗੱਲ ਸੱਚੀ ਇਦਾਂ ਹੀ ਹੋਈ।
ਆਹੋ। ਹੂੰ। ਉਹਨਾਂ ਨੇ ਉਹ ਪਹਿਲਾਂ ਪਿਛਲੇ ਕਿਤੇ ਉਹ ਖਾ ਕੇ ਆਏ ਤੇ ਉਹਨੇ ਸੀ ਵੀ ਸ਼ਾਇਦ ਉਹੀ ਸੇਮ ਟੇਸਟ ਹੋਣਾ ਵਾ, ਤਾਂ ਨਹੀਂ ਸੀ ਬਣਾਉਂਦੇ।
ਹੋਇਆ ਕੀ ਵੀ ਉਹਨਾਂ ਨੇ ਕੀ ਕੀਤਾ ਵੀ ਜਿੱਦਾਂ ਆਪਾਂ ਮੰਨ ਲਓ ਵੀ ਨਹੀਂ ਜੀ ਕਰਦਾ ਤੇ ਥੋੜਾ ਜਿਹਾ ਸਾਈਡ ਤੋਂ ਲਾ ਲਈਦਾ ਕੰਡਾ ਜਿਹਾ।
ਹੂੰ ਹੂੰ
ਉਹ ਜਦੋਂ ਕੰਡਾ ਲਾਇਆ ਤਾਂ ਉਹਨਾਂ ਵੇਖਿਆ ਵੀ ਨਾ ਵੀ ਇਹ ਤਾਂ ਚੀਜ਼ ਹੀ ਕੋਈ ਹੋਰ ਹੈ।
ਹੂੰ
ਫਿਰ ਉਹਨਾਂ ਦੋ ਦੋ ਪੀਸ ਖਾਦੇ।
ਹੂੰ। ਬਹੁਤ ਵੈਸੇ ਵੀ ਉਹ ਬੜੀ ਸਵਾਦ ਬਣਦੀ।
ਬਹੁਤ ਵਧੀਆ ਬਣੀ ਸੀ।
ਐਰਕੀ ਨਹੀਂ ਸਿਰਫ ਅਸੀਂ ਬਣਾਈ, ਨਹੀਂ ਤੇ ਅਸੀਂ ਹਰ ਵਾਰ ਬਣਾਉਂਦੇ ਹੁੰਦੇ ਹਨਾ। ਬਣਾਵਾਂਗੇ ਹੁਣ।
ਹੁਣ ਬਣਾਵਾਂਗੇ ਕਿਸੇ ਦਿਨ, ਅਗਮ ਦੀ ਵੀ ਫੇਵਰੇਟ ਹੈ ਬਰਫੀ, ਨਾਲੇ ਵੇਖਾਂਗੇ ਵੀ ਉਹ ਵਾਲੀ ਇਹ ਖਾਂਦਾ ਹੈ ਜਾਂ ਨਹੀਂ।
ਹੂੰ। ਹਾਂ, ਇਹਨੂੰ ਤਿੰਨ ਤੋਂ ਚਾਰ ਵਾਰ ਇਹਦੇ ਵਿੱਚ ਦੁੱਧ ਪਾ ਪਾ ਕੇ ਨਾ ਤੇ ਇਹਦਾ ਮਿਕਸਰ ਜਿਹਾ ਬਣਾ ਲੈਣਾ ਵਾ।
ਨਾਲੇ ਵੇਖਾਂਗੇ ਵੀ ਉਹਦੇ ਚ ਆਪਾਂ ਕਿਹੜੀ ਕਿਹੜੀ ਚੀਜ਼ ਪਾਉਂਦੇ ਹਾਂ। ਜਿੱਦਾਂ ਮੰਨ ਲਓ ਆਪਾਂ ਗਿਰੀਆਂ ਵੀ ਪਾ ਸਕਦੇ ਹਾਂ, ਗਿਰੀਆਂ ਇਦਾਂ ਹੀ ਕਰਕੇ ਪਾਵਾਂਗੇ, ਇਹ ਨਾ ਹੋਏ ਵੀ ਆਪਾਂ ਉਤਰਾਂ ਪਾ ਲਈਏ ਮੁੜ ਕੇ ਉਹ ਖਾਏ ਹਨਾ।
ਹੂੰ। ਉਹ ਸੇਮ ਉਹਦੀ ਕੁਲਫੀ ਵੀ ਬਣਦੀ ਹੈ।
ਹਾਂ ਚੰਗੀ।
ਆਪਾਂ ਇੱਕ ਵਾਰੀ ਇੱਕ ਵਲੌਗ ਵਿੱਚ ਦਿਖਾਇਆ ਵੀ ਸੀ ਨਾ ਕਿ ਅਸੀਂ ਕੁਲਫੀ ਬਣਾਈ ਹੈ, ਪਰ ਆਪਾਂ ਉਦੋਂ ਇਹ ਨਹੀਂ ਦੱਸਿਆ ਕਿ ਇਹਦੀ ਰੈਸਪੀ ਕੀ, ਉਦੋਂ ਕੀ ਕਹਿੰਦੇ ਸੀ, ਪਰ ਇਹ ਕਿ ਟਾਈਮ ਦੀ ਸ਼ਾਰਟੇਜ ਕਰਕੇ ਪਾਈ ਨਹੀਂ ਗਈ ਵੀਡੀਓ।
ਹੂੰ ਇਹ ਆ ਵੀ ਮਿਕਸਅਪ ਜ਼ਿਆਦਾ ਕਰ ਲਾਂਗੇ ਤੇ ਉੱਦਾਂ ਵੀ ਨਿਆਣਿਆਂ ਨੂੰ ਚੰਗੀਆਂ ਚੀਜ਼ਾਂ ਘੱਟ ਹੀ ਲੰਘਦੀਆਂ ਨੇ। ਹੁਣ ਚੱਲਿਆ ਜੂਸਰ ਵਾਲੇ ਜੱਗ 'ਚ।
ਯੈਸ।
ਇਹ 'ਚ ਪਾਉਣ ਦਾ ਮੇਨ ਮਕਸਦ।
ਇਹ ਬਰਫ ਬੁਰਫ ਤੇ ਖੰਡ ਇਹਦੇ ਵਿੱਚ ਹੀ ਖੁੰਨੀ ਹੈ ਤੇ ਫਿਰ ਇਹਦੇ ਨਾਲ ਫੋਮ ਜੀ ਬਣ ਜੂਗੀ ਨਾ, ਠੰਡਾ ਹੀ ਕਰਕੇ ਪੀਵਾਂਗੇ।
ਹੂੰ
ਬੜੀ ਬਰਫ ਨਾ ਇਹ
ਬਰਫ਼ ਵਾਧੂ।
ਤੇ ਨਾਲੇ ਪਾਵਾਂਗੇ ਵਿੱਚ ਖੰਡ।
ਹੁਣ ਪਾਓ ਮਿੱਠਾ, ਕੁਝ ਮਿੱਠਾ।
ਯੈਸ, ਆਪਾਂ ਮਿਸ਼ਰੀ ਵੀ ਪਾ ਸਕਦੇ ਹਾਂ ਜੇ ਹੈਗੀ ਹੈ ਤੇ। ਇਹ ਖੰਡ ਵੀ ਬਹੁਤ ਆਣਾ ਨਾ,
ਇੱਕ ਹੋਰ ਪਾ ਦੋ।
ਜ਼ਿਆਦੀ ਨਾ ਹੋ ਜੇ,
ਚਲੋ
ਫਿਰ ਵੇਖ ਕੇ ਪਾ ਲਾਂਗੇ। ਘੱਟ ਦਾ ਤੇ ਇਲਾਜ ਹੈਗਾ ਵਾ, ਫਿਰ ਵੱਧ ਹੋ।
ਆਹ ਮੁੜ ਕੇ ਵੱਧ ਹੋ ਗਈ ਤੇ ਫੇਰ ਵੇਂਦੇ ਰਵਾਂਗੇ। ਇੱਧਰ ਆ ਜਵਾਨ ਸੁੱਤਾ ਏ। ਮੈਂ ਖੇਡਦਾ ਖੇਡਦਾ ਸੌਂ ਗਿਆ, ਫੈਰ ਵੇਖਣ ਤੇ ਉਦਾਂ ਹੀ ਸੌਂ ਗਿਆ।
ਤੇ ਦੇਖੋ ਉੱਪਰ ਉਹਦਾ ਮੱਖਣ।
ਹੂੰ ਇਹਨੂੰ ਹੁਣ ਕੀ ਕਰਨਾ?
ਤੇ ਇਹਨੂੰ ਹੁਣ ਪੀ ਲੈਣਾ, ਹੋਰ ਕੀ ਕਰਨਾ ਵਾ।
ਅੱਛਾ।
ਉਹ ਚੀਜ਼ ਤੇ ਆਈ ਨਹੀਂ ਵਿੱਚ, ਉਹ ਚੀਜ਼ ਤੇ ਆਈ ਨਹੀਂ ਵਿੱਚ।
ਹੂੰ ਜਿਹੜਾ ਹਾ ਵਾਲਾ ਪਰਲਾ ਮੱਖਣੀ ਜੀ ਨਾ ਮੈਨੂੰ ਨਾ ਪਾਈ, ਪਹਿਲਾਂ ਮੈਨੂੰ ਇਸ ਤਰ੍ਹਾਂ ਹੀ ਵਿਖਾ।
ਹਾਂ। ਹੂੰ। ਇਸ ਤਰ੍ਹਾਂ ਹੀ ਟੇਸਟ ਵਿਖਾਵਾਂ?
ਆਹੋ
ਖਾ ਲਓ, ਵੇਖ ਲਓ ਫਿਰ।
ਪਹਿਲਾਂ ਵੇਖੀਏ ਕੀ ਬਲਾ ਬਣੀ ਏ।
ਹੂੰ। ਸਵਾਦ ਹੀ ਹੋਏਗਾ।
ਹੂੰ
ਹੂੰ
ਹੂੰ ਹੈਗੀ ਗੱਲਬਾਤ ਆ,
ਟੇਸਟ ਆ, ਸੇਮ ਨਾਰੀਅਲ ਪਾਣੀ ਵਾਲਾ ਟੇਸਟ ਆ।
ਸਵਾਦ ਹੈ। ਹੂੰ ਲਓ ਜੀ, ਨਵਦੀਪ ਨੂੰ ਇਹਦੇ ਚੋਂ ਮਿਲਦੇ ਆ ਸੌ ਚੋਂ ਇੱਕ ਸੌ ਇੱਕ। ਬਹੁਤ ਸਵਾਦ ਹੈ।
ਸੱਚੀ ਸਵਾਦ ਲੱਗੇ ਤੁਹਾਨੂੰ?
ਮੈਂ ਨਾ ਬਹਿ ਜਾ ਬਹਿ ਜਾ ਹੋ ਗਏ, ਭਰਦੇ ਹੁਣ ਗਲਾਸ।
ਪਾਦਾ ਮੱਖਣ ਵੀ ਉਤਲਾ?
ਤੇ ਉਹ ਨਾ ਭਾਵੇਂ ਪਾਇਓ। ਹਾਂ ਠੀਕ ਆ, ਰਲਾ ਕੇ ਤੇ ਵਧੀਆ ਵਧੀਆ। ਚਲੋ ਜੀ, ਇੱਕ ਗਲਾਸ ਆਪਾਂ ਫੇਰ ਭਰਵਾ ਲਿਆ। ਤੇ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਕਿੰਨੇ ਕਿੰਨੇ ਪੀਤਾ ਤੇ ਕਿੰਨੇ ਕਿੰਨੇ ਨਹੀਂ ਪੀਤਾ।
ਨਹੀਂ ਪੀਤਾ।
ਜਿਹਨੇ ਨਹੀਂ ਪੀਤਾ ਉਹ ਬਣਾ ਕੇ ਪੀਓ।
ਸੱਚੀ ਬਹੁਤ ਸਵਾਦ ਬਣਿਆ।
ਹੂੰ
ਬਾਕੀ ਪਿੰਦਰ ਦੱਸਦੇ ਨੇ ਤੁਹਾਨੂੰ ਕਿ ਸੱਚੀ ਟੇਸਟ ਬਣਿਆ।
ਨਹੀਂ, ਮੈਂ ਆਖਦਾ ਵੀ ਬਹੁਤ ਵਧੀਆ ਬਣਿਆ ਵਾ। ਜੇ ਨਾ ਚੰਗਾ ਬਣਿਆ ਹੁੰਦਾ ਤਾਂ ਆਪਾਂ ਕਹਿਣਾ ਨਹੀਂ ਵੀ ਬਣਾ ਕੇ ਪੀਓ। ਬਹੁਤ ਵਧੀਆ ਚੀਜ਼ ਬਣੀ ਹੈ। ਇਹ ਆ ਵੀ ਮਿੰਟ ਦਸ ਲੱਗ ਗਏ ਨੇ, ਪਰ ਉਹਦਾ ਮਜ਼ਾ ਆ ਗਿਆ।
ਹੂੰ ਇਲਾਚੀ ਵੀ ਪਾ ਸਕਦੇ ਵਿੱਚ ਆਪਾਂ, ਹੋਰ ਫਲੇਵਰ ਵੱਧ ਜਾਣਾ ਸੀ ਹਨਾ, ਹੋਰ ਇਹਦਾ ਫਲੇਵਰ ਵੱਧ ਜਾਣਾ, ਟੇਸਟ ਜ਼ਿਆਦਾ ਵੱਧ ਜਾਣਾ।
ਹੂੰ ਪਾਉਣ ਨੂੰ ਤਾਂ ਜੋ ਮਰਜ਼ੀ ਪਾਈ ਜਾਓ। ਹੂੰ ਵਿੱਚ ਕਿਤੇ ਕਿਤੇ ਉਹ ਆਉਂਦਾ ਨਾ, ਉਹ ਖਾਈ ਕਿੰਨਾ ਮਜ਼ਾ ਆਉਂਦਾ ਨਾਲ।
ਹੂੰ ਤੇ ਬਾਕੀ ਜਿਨ੍ਹਾਂ ਨੇ ਸਾਡੇ ਚੈਨਲ ਪਿੰਦਰ ਨਾਮ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਉਹ ਜਾ ਕੇ ਕਰ ਲਓ।
ਉਹਨੂੰ ਕਰ ਲਓ ਸਬਸਕ੍ਰਾਈਬ।
ਚੈਨਲ ਤੇ ਵੀਡੀਓ ਚੱਲਦੀ ਪਈ ਆ ਮਾਣ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਪਤਾ ਨਹੀਂ ਕੀ ਗੱਲ ਆ, ਉਸ ਚੈਨਲ ਦੇ ਉੱਤੇ ਜ਼ਿਆਦਾਤਰ ਜਿਹੜੇ ਵੀ ਸਾਨੂੰ ਕੋਈ ਮਿਲਦੇ ਜਾਂ ਮੈਸੇਜ ਆਉਂਦੇ ਨੇ, ਉਹ ਕਹਿੰਦੇ ਸਾਨੂੰ ਨੋਟੀਫਿਕੇਸ਼ਨ ਨਹੀਂ ਸ਼ੋ ਹੁੰਦੇ, ਪਤਾ ਨਹੀਂ ਕੀ ਪ੍ਰੋਬਲਮ ਆ। ਇਸ ਕਰਕੇ ਤੁਹਾਨੂੰ ਰਿਕੁਐਸਟ ਆ ਕਿ ਇੱਕ ਵਾਰੀ ਸਾਰੇ ਜਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਪਹੁੰਚੇ।
ਹੂੰ
ਤੇ ਬਾਕੀ ਤੁਸੀਂ ਬਹੁਤ ਪਿਆਰ ਦੇਂਦੇ ਹੋ, thank you ਜੀ ਤੁਹਾਡਾ ਵਲੌਗ ਵੇਖਣ ਵਾਸਤੇ। ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਨਵੇਂ ਨਵੇਂ ਵਲੌਗ ਦੇਖਣ ਲਈ, ਤੇ ਤੁਸੀਂ ਵੀ ਜ਼ਰੂਰ ਬਣਾ ਕੇ ਪੀਓ। ਜੇ ਨਹੀਂ ਤੇ ਫਿਰ ਹਾਂ, ਨਹੀਂ ਤੇ ਫਿਰ ਸਾਡੇ ਕੋਲ ਆ ਜਾਓ।
ਜੇ ਨਹੀਂ ਤੇ ਨਵਦੀਪ ਕੋਲ ਆ ਜਾਓ।